ਇਹਨਾਂ ਕੋਲੋਂ 20,000 ਗੋਲੀਆਂ ਬਰਾਮਦ ਕੀਤੀਆਂ ਗਈਆਂ ਤੇ ਕਮਰਸ਼ੀਅਲ ਕੁਆਂਟੀਟੀ 'ਚ ਅਸੀਂ ਇਹਨਾਂ ਦਾ ਪਰਚਾ ਦਿੱਤਾ। ਇਹ ਭੁੱਕੀ ਐਮਪੀ ਤੋਂ ਲੈ ਕੇ ਆਂਦਾ ਸੀਗਾ ਤੇ ਅੱਗੇ ਵੇਚਦਾ ਸੀਗਾ। 1 ਕੁਇੰਟਲ 50 ਕਿਲੋ ਭੁੱਕੀ ਬਰਾਮਦ ਕੀਤੀ ਗਈ ਹੈ।
ਮਾੜੇ ਅਨਸਰਾਂ ਨੂੰ ਨੱਥ ਪਾਉਣ ਦੇ ਲਈ ਗਗਨ ਅਜੀਤ ਸਿੰਘ ਐਸਐਸਪੀ ਮਲੇਰਕੋਟਲਾ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ। ਇਸ ਮੁਹਿੰਮ ਦੇ ਤਹਿਤ 20 ਨਸ਼ੀਲੀਆਂ ਗੋਲੀਆਂ, ਇੱਕ ਮੋਟਰਸਾਈਕਲ ਸਮੇਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇੱਕ ਅੰਨ੍ਹੇ ਕਤਲ ਦੇ ਵਿੱਚ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਮੀਡੀਆ ਦੇ ਸਾਹਮਣੇ ਪੇਸ਼ ਕੀਤਾ ਗਿਆ। ਤੀਸਰੇ ਕੇਸ ਦੇ ਵਿੱਚ ਇੱਕ ਟਰੱਕ ਦੇ ਵਿੱਚੋਂ 50 ਕਿਲੋ ਭੁੱਕੀ ਬਰਾਮਦ ਕਰਨ ਦੇ ਸਬੰਧ ਵਿੱਚ ਐਸਐਸਪੀ ਗਗਨ ਅਜੀਤ ਸਿੰਘ ਨੇ ਜਾਣਕਾਰੀ ਦਿੱਤੀ ਹੈ ਕਿ ਮਾੜੇ ਅਨਸਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਪਹਿਲੇ ਅਸੀਂ ਇੱਕ 94 ਨੰਬਰ ਮੁਕੱਦਮਾ ਦਰਜ ਕੀਤਾ। ਇਹਦੇ ਵਿੱਚ ਐਨਡੀਪੀਐਸ ਚ ਸਿਟੀ 2 ਚ ਸੀਆਈਏ ਵੱਲੋਂ ਤੇ ਡੀਐਸਪੀ ਇਨਵੈਸਟੀਗੇਸ਼ਨ ਨੂੰ ਬੜੇ ਵਧੀਆ ਤਰੀਕੇ ਨਾਲ ਇਸ 'ਚ ਕਾਰਵਾਈ ਕੀਤੀ ਹੈ, ਜਿਹਦੇ ਵਿੱਚ ਅਸੀਂ ਦੋ ਬੰਦੇ ਅਰੈਸਟ ਕੀਤੇ ਆ, ਇਮਰਾਨ ਖਾਨ ਤੇ ਮੁਹੰਮਦ ਅਨੀਸ਼। ਇਹਨਾਂ ਕੋਲੋਂ 20,000 ਗੋਲੀਆਂ ਬਰਾਮਦ ਕੀਤੀਆਂ ਗਈਆਂ ਤੇ ਕਮਰਸ਼ੀਅਲ ਕੁਆਂਟੀਟੀ 'ਚ ਅਸੀਂ ਇਹਨਾਂ ਦਾ ਪਰਚਾ ਦਿੱਤਾ। ਇਹ ਗੋਲੀਆਂ ਇਹ ਲੈ ਕੇ ਆਂਦੇ ਸੀਗੇ ਕਲੀਆ ਸ਼ਰੀਫ ਸਹਾਰਨਪੁਰ ਤੋਂ। ਇਹਦੇ 'ਚ ਅਸੀਂ ਦੋ ਬੰਦੇ ਅਰੈਸਟ ਕੀਤੇ ਆ। ਇਹ ਉੱਥੋਂ ਦਵਾਈਆਂ ਲੈ ਕੇ ਗੋਲੀਆਂ ਇੱਥੇ ਲੋਕਲ 20 20 25 25 ਕਰਕੇ ਵੇਚਦੇ ਸੀਗੇ। ਹੁਣ ਇਹਨਾਂ ਨੂੰ ਅਸੀਂ ਰਿਮਾਂਡ ਤੇ ਲੈ ਕੇ ਡਿਟੇਲ 'ਚ ਪੁੱਛਾਂਗੇ ਵੀ ਹੋਰ ਇਹਨਾਂ ਦਾ ਕੀ ਮੋਡਸ ਆਪਰੈਂਡੀ ਹੈ ਤੇ ਇਹਨਾਂ ਨਾਲ ਹੋਰ ਕਿਹੜੇ ਕਿਹੜੇ ਬੰਦੇ ਮਿਲੇ ਹੋਏ ਆ।
ਕੀਮਤ ਕਿੰਨੀ ਕੁ ਲੱਗ ਰਹੀ ਹੈ ਸਰ, ਤੇ ਇਹਨਾਂ ਨੇ ਕੋਈ ਪ੍ਰਾਪਰਟੀ ਵਗੈਰਾ ਵੀ ਸੀਲ ਕੀਤੀ ਜਾਵੇਗੀ?
ਇਹਨਾਂ ਦੀ ਅਸੀਂ ਹੁਣ ਡਿਟੇਲ ਦੇ ਵਿੱਚ ਪੁੱਛਗਿੱਛ ਕਰਾਂਗੇ ਤੇ ਫਿਰ ਅਸੀਂ ਦੁਬਾਰਾ ਤੋਂ ਇਹਨਾਂ ਦਾ ਜੋ ਵੀ ਬਣਦਾ ਅਸੀਂ ਕਾਰਵਾਈ ਅੱਗੇ ਕਰਾਂਗੇ। ਦੂਜਾ ਪਰਚਾ ਅਸੀਂ 97 ਨੰਬਰ ਦਰਜ ਕੀਤਾ। ਇਹਦੇ 'ਚ ਵੀ ਸੀਆਈਏ ਤੇ ਡੀਐਸਪੀ ਇਨਵੈਸਟੀਗੇਸ਼ਨ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਇਹ ਕਮਰਸ਼ੀਅਲ ਕੁਆਂਟੀਟੀ 'ਚ 1 ਕੁਇੰਟਲ 50 ਕਿਲੋ ਭੁੱਕੀ ਬਰਾਮਦ ਕੀਤੀ ਗਈ ਹੈ, ਜਿਹਦੇ ਵਿੱਚ ਇੱਕ ਬੰਦਾ ਅਰੈਸਟ ਕੀਤਾ ਗਿਆ, ਜਿਹੜਾ ਕਿ ਨਾਭੇ ਦਾ ਰਹਿਣ ਵਾਲਾ ਗੁਰਜਤਿੰਦਰ। ਇਹ ਭੁੱਕੀ ਐਮਪੀ ਤੋਂ ਲੈ ਕੇ ਆਂਦਾ ਸੀਗਾ ਤੇ ਅੱਗੇ ਵੇਚਦਾ ਸੀਗਾ। ਇਹਦੇ ਵਿੱਚੋਂ ਅਸੀਂ ਇੱਕ ਨਾਲ ਇਹਨਾਂ ਦੇ ਇੱਕ ਜਿਹੜਾ ਟਰੱਕ ਉਹ ਵੀ ਰਿਕਵਰ ਕੀਤਾ।
ਤੇ ਇਹ ਪਹਿਲਾਂ ਵੀ ਸਰ ਲਿਆ ਕੇ ਇੱਥੇ ਵੇਚਦੇ ਸੀ, ਕਿੱਥੋਂ ਲੈ ਕੇ ਆਉਂਦੇ ਸੀ ਇਹ?
ਇਹ ਹੁਣ ਡਿਟੇਲ ਦੇ ਵਿੱਚ ਅਸੀਂ ਇਹਨਾਂ ਨੂੰ ਪੁਲਿਸ ਰਿਮਾਂਡ ਲੈ ਕੇ ਫਿਰ ਡਿਟੇਲ 'ਚ ਪੁੱਛਗਿੱਛ ਕਰਕੇ ਇਹਦੇ ਦੱਸਾਂਗੇ।
ਇੱਕ ਮੁਕੱਦਮਾ ਹੋਰ ਸੀਗਾ ਦਰਜ ਹੋਇਆ ਸੀਗਾ 30/7 ਨੂੰ, 88 ਨੰਬਰ ਮੁਕੱਦਮਾ ਸੀਗਾ, ਜਿਹਦੇ ਵਿੱਚ ਇੱਕ ਮਿਸਿੰਗ ਬੰਦੇ ਦੀ ਰਿਪੋਰਟ ਲਿਖਾਈ ਗਈ ਸੀ। ਉਹਦੇ ਵਿੱਚ ਪਰਚਾ ਦਰਜ ਕੀਤਾ ਸੀ। ਉਹਦੇ ਵਿੱਚ ਡੀਐਸਪੀ ਅਮਰਗੜ੍ਹ ਤੇ ਐਸਐਚਓ ਵੱਲੋਂ ਬੜੀ ਵਧੀਆ ਤਰੀਕੇ ਨਾਲ ਤਫਤੀਸ਼ ਕੀਤੀ ਗਈ, ਜਿਹਦੇ ਵਿੱਚ ਅਸੀਂ ਹੁਣ ਵਾਧਾ ਜੁਰਮ ਕੀਤਾ। ਉਹਦੇ ਵਿੱਚ ਜਸਵਿੰਦਰ ਸਿੰਘ ਨਾਂ ਦਾ ਬੰਦਾ ਸੀਗਾ, ਜਿਹੜਾ ਉਸ ਟਾਈਮ ਤੇ ਗੁੰਮਸ਼ੁਦਾ ਸੀ, ਤੇ ਹੁਣ ਅਸੀਂ ਇਸ 'ਚ ਵਾਧਾ ਜੁਰਮ ਕਰਕੇ ਮਰਡਰ ਦਾ ਪਰਚਾ ਦਰਜ ਕੀਤਾ। ਇਹਦੇ ਵਿੱਚ ਅਸੀਂ ਟੋਟਲ 4 ਬੰਦੇ ਅਰੈਸਟ ਕੀਤੇ ਆ। ਇਹਦਾ ਜਿਹੜਾ ਮਰਡਰ ਦਾ ਕਾਰਨ ਸੀ, ਇਹਦਾ ਅਮਨਦੀਪ ਕੌਰ ਜਿਹੜੀ ਲੜਕੀ ਸੀ, ਉਹਦੇ ਨਾਲ ਇਹਨਾਂ ਦੇ ਆਪਸ 'ਚ ਰਿਲੇਸ਼ਨ ਸੀਗੇ। ਜਦੋਂ ਇਹ ਉਹਨਾਂ ਦੇ ਘਰੇ ਗਿਆ ਤੇ ਇਹਦਾ ਜਿਹੜਾ ਦਿਓਰ ਸੀਗਾ, ਉਹਨੂੰ ਪਤਾ ਲੱਗ ਗਿਆ। ਫਿਰ ਇਹਨਾਂ ਨੇ ਤਿੰਨਾਂ ਨੇ, ਜਿਹੜੀ ਲੜਕੀ, ਉਹਦਾ ਘਰ ਵਾਲਾ ਤੇ ਉਹਦਾ ਦਿਓਰ, ਇਹਨਾਂ ਨਾਲ ਮਿਲ ਕੇ ਉੱਥੋਂ ਗੱਡੀ 'ਚ ਲਿਜਾ ਕੇ ਉਹਨੂੰ ਮਾਰ ਕੇ ਤੇ ਸਰਹੰਦ ਦੀ ਨਹਿਰ ਦੇ ਵਿੱਚ ਸੁੱਟਿਆ। ਇਹਨਾਂ ਦੇ ਨਾਲ ਇੱਕ ਹੋਰ ਬੰਦਾ ਸੀਗਾ ਰਵੀ, ਉਹ ਵੀ ਅਰੈਸਟ ਕਰ ਲਿੱਤਾ ਗਿਆ।
ਕਿਸ ਤਰ੍ਹਾਂ ਮਾਰਿਆ ਗਿਆ ਸਰ, ਤੇ ਕੀ ਪਤਾ ਲੱਗਾ ਕੋਈ ਵੀ ਕਦੋਂ ਤੱਕ ਦੀ ਇਹਨਾਂ ਦੀ ਜਿਹੜੀ ਹੈਗੀ ਪਲੈਨਿੰਗ ਚੱਲ ਰਹੀ ਸੀ ਇਸ ਤਰ੍ਹਾਂ ਨੂੰ?
ਪਲੈਨਿੰਗ ਨਹੀਂ, ਇਹ ਮੌਕੇ ਤੇ ਹੀ ਜਦੋਂ ਇਹਨਾਂ ਦਾ ਰਿਲੇਸ਼ਨ ਸੀਗਾ, ਉੱਥੇ ਇਹਦੇ ਦਿਓਰ ਨੂੰ ਪਤਾ ਲੱਗ ਗਿਆ ਸੀਗਾ ਤੇ ਮੌਕੇ ਤੇ ਹੀ ਆ ਕੇ ਫਿਰ ਇਹਨਾਂ ਨੇ ਉਹਨੂੰ ਫੜ ਲਿਆ ਤੇ ਉੱਥੇ ਮਾਰਕੁੱਟ ਕਰਕੇ ਗੱਡੀ ਚੜ੍ਹ ਕੇ ਫਿਰ ਮਾਰ ਕੇ ਨਹਿਰ ਸੁੱਟਿਆ।
ਸਰ, ਵੈਪਨ ਵਗੈਰਾ ਵੀ ਟ੍ਰੇਸ ਕੀਤੇ?
ਉਹ ਹੁਣ ਅਸੀਂ ਅੱਗੇ ਇਹਨਾਂ ਦਾ ਰਿਮਾਂਡ ਲੈ ਕੇ ਸਾਰਾ ਡਿਟੇਲ ਦੇ ਵਿੱਚ ਕਰਾਂਗੇ। ਅੱਗੇ ਜੇ ਬੋਡੀ ਵੀ ਰਿਕਵਰ ਕਰਨੀ ਹੈ, ਸੋ ਇਹ ਅੱਗੇ ਤਫਤੀਸ਼ ਦਾ ਹਿੱਸਾ।